Thank you. Thank you, ma'am, please. Okay. Okay. Okay, bhai, please side, side. Sir, ਇੱਕ ਮਿੰਟ ਨਾਲ please. Sir, KFC staff. Wait, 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 wait. Bhai, please ਨਾਲ ਆ ਜਾਓ। Wait, wait, wait. Bhai, please. Photo ਦਾ photo, photo. ਭਈਆ, photo, please.
ਇੱਧਰ ਮੜਾ।
ਭਾਈ, please. Ladi, video still. Ma'am, please. Ladi, photo.
ਥੋੜਾ ਪਿੱਛੇ ਹੋ ਜਾਓ ਯਾਰ।
Ma'am.
ਆ ਬੁੱਕਾਂ ਦੇ ਕਰਾ ਲਓ।
ਸਰ, ਬੁੱਕੇ ਦੇਖ ਕੇ। ਸਰ, ਇੱਕ minute please. Thank you ma'am. ਇੱਕ photo please. Ma'am, photo sir, please. Thank you. Thank you, ma'am.
ਮੈਂ ਕਹਿ ਰਹੀ ਹਾਂ ਕਿ ਅਸੀਂ ਇਹ ਮੌਕੇ ਤੇ ਆਏ ਹਾਂ, ਸਾਡਾ ਲੰਚ ਸਕਿਪ ਹੋ ਗਿਆ ਸੀਗਾ। So KFC is like obviously very quick and easy and ਅਸੀਂ I think in some time lunch ਹੀ ਕਰਾਂਗੇ KFC ਦਾ।
ਕਿੱਦਾਂ ਲੱਗ ਰਿਹਾ ਲੁਧਿਆਣੇ?
ਬਹੁਤ ਵਧੀਆ, ਆਲਵੇਜ਼ ਆਲਵੇਜ਼ ਲੁਧਿਆਣੇ ਆ ਕੇ ਬਹੁਤ ਵਧੀਆ ਲੱਗਦਾ ਹੈ ਐਂਡ KFC ਤਾਂ ਮੇਰੀ ਉਹ ਲਿਸਟ ਵਿੱਚ ਹੈ ਕਿ ਜਦੋਂ ਤੁਹਾਨੂੰ ਜ਼ਿਆਦਾ ਖੋਜੇ ਪੈਂਦੇ ਆ ਭੁੱਖ ਦੇ, ਸੋ then KFC is good.
ਖਾਧਾ ਕੁਛ ਆ?
ਖਾਣ ਲੱਗੇ ਆ ਥੋੜੀ ਦੇਰ 'ਚ, ਜੇ ਖਿਲਾਉਣਗੇ।
ਕੀ ਕਹਿਣਾ ਚਾਹੋਗੇ ਜਾਂ ਕੋਈ ਨਵੀਂ
I like chicken. ਹਾਂਜੀ।
ਮੈਡਮ, ਕੀ ਕਹਿਣਾ, ਕੋਈ ਨਵੀਂ ਪਿਕਚਰ ਆ ਰਹੀ ਹੈ ਜਾਂ ਕੋਈ ਕਾਫੀ
ਹਾਂਜੀ, ਅਸੀਂ ਰਾਈਟ now ਤਾਂ ਅਸੀਂ ਸ਼ੂਟਸ ਖਤਮ ਕੀਤੇ ਨੇ, ਬਟ ਆ ਰਹੀ ਨੇ, ਮੇਰੀ ਪਹਿਲੀ ਹੋਮ ਪ੍ਰੋਡਕਸ਼ਨ ਆ ਰਹੀ ਹੈ ਕਿਕਲੀ, ਹਾਈ ਨੀ ਮੇਰੀ ਮੋਟੋ ਆ ਰਹੀ ਹੈ, ਉਹਦੇ ਲਈ KFC ਬਹੁਤ ਖਾਧਾ ਐਂਡ ਬਾਅਦ ਚ ਦੇ ਆ ਰਹੀ ਹੈ, ਕਾਫੀ ਹੈ, ਵਧੀਆ ਲਾਈਨ ਅਪ ਹੈ 2024 ਦਾ।
ਕੀ ਲੋਕਾਂ ਨੂੰ ਮੈਸੇਜ ਦੋਗੇ ਆਪਣੀ ਤਰਫ ਇੱਥੇ ਆਉਣ ਦਾ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਵਾਂਗੀ ਕਿ ਖਾਓ ਪੀਓ, ਐਸ਼ ਕਰੋ, ਇੰਜੋਏ।
ਅੱਛਾ ਮੈਡਮ, ਨਵਾਂ ਸਾਲ ਆ ਰਿਹਾ, ਕੀ ਨਵਾਂ ਪਲਾਨ ਕੀ ਹੋਊਗਾ ਨਵੇਂ ਸਾਲ ਦਾ?
ਨਵੇਂ ਸਾਲ I think ਹਜੇ ਤਾਂ ਫੈਮਿਲੀ ਦੇ ਨਾਲ ਹੀ ਹੈ। ਫੈਮਿਲੀ ਆਏਗੀ ਇੰਗਲੈਂਡ ਤੋਂ, ਇਕੱਠੇ ਅਸੀਂ ਨਵਾਂ ਸਾਲ ਸਪੈਂਡ ਕਰਾਂਗੇ ਐਂਡ ਉਸ ਤੋਂ ਬਾਅਦ ਬਸ ਕੰਮ, ਕੰਮ ਐਂਡ ਕੰਮ ਐਂਡ ਫੈਮਿਲੀ।
ਮੈਡਮ, ਜੋ ਗਿੱਪੀ ਗਰੇਵਾਲ ਤੇ ਹਮਲਾ ਹੋਇਆ ਹੈ, ਤੁਹਾਨੂੰ ਕੀ ਲੱਗਦਾ ਹੈ?
Sorry, sir.
ਨਵੇਂ ਸਾਲ ਦਾ ਮੈਸੇਜ ਦੇ ਦਿਓ ਮੈਡਮ, ਕਿੱਦਾਂ ਲੱਗ ਰਿਹਾ? ਹਾਂਜੀ।
ਜਿੰਨੇ ਖਿਲਾ ਦੇਣਗੇ।
ਮੈਡਮ, ਅੱਜ ਲੁਧਿਆਣੇ ਕਿੱਦਾਂ ਲੱਗ ਰਿਹਾ ਫਿਰ ਅੱਜ? ਪਬਲਿਕ ਕਿੱਦਾਂ ਇਕੱਠੀ, ਕਿੱਦਾਂ ਪਿਆਰ ਕਰਦੇ ਲੋਕੀ ਦੇਖੋ।
ਬਹੁਤ ਵਧੀਆ ਲੱਗ ਰਿਹਾ, it's very nice.
ਜੀ, ਪਲੀਜ਼ ਲੈ ਜਾਓ।
ਲੁਧਿਆਣਾ ਹਮੇਸ਼ਾ ਮਤਲਬ ਜਿੱਥੇ ਵੀ ਜਾਓ, ਪੰਜਾਬ ਵਿੱਚ ਜਿੱਦਾਂ ਹੀ ਪਿਆਰ ਮਿਲਦਾ।
ਆਹੀ ਪਹਿਲਾਂ।
Thank you, sir. Thank you, sir. Thank you very much.
Thank you, ma'am, thank you. ਇੰਨਾ ਕੰਮ ਚਲੋ।
ਜਿਹੜਾ KFC Ludhiana ਨਵਾਂ ਸ਼ੁਰੂ ਕੀਤਾ ਗਿਆ।
ਸਰ, ਇਹ ਸਾਡਾ ਐਲੀਜ਼ੀਅਨ ਟਾਵਰ ਦੇ ਵਿੱਚ ਇੱਕ ਪ੍ਰੋਜੈਕਟ ਸਟਾਰਟ ਹੋਇਆ ਵਾ। ਪਹਿਲਾਂ ਅਸੀਂ ਮਲੇਰਕੋਟਲਾ ਰੋਡ ਤੇ ਵੀ ਇੱਕ ਕਮਰਸ਼ੀਅਲ ਪ੍ਰੋਜੈਕਟ ਗੋਲਡੈਸਟ ਦੇ ਨਾਮ ਤੇ ਸਾਡਾ ਚੱਲ ਰਿਹਾ ਤੇ ਇਹ ਅਸੀਂ ਇਸ ਏਰੀਆ ਦੇ ਵਿੱਚ ਐਲੀਜ਼ੀਅਨ ਟਾਵਰ ਦੇ ਨਾਮ ਤੇ ਇੱਕ ਕੰਪਲੈਕਸ ਮਤਲਬ ਬਣਾਇਆ ਹੈਗਾ, ਜਿਹਦੇ ਵਿੱਚ ਅਲੱਗ-ਅਲੱਗ ਬ੍ਰਾਂਡ ਲੋਕਾਂ ਨੂੰ ਜਿਹ 'ਚ ਫੈਸਿਲਿਟੀਆਂ ਮਿਲ ਰਹੀਆਂ ਨੇ, ਜਿਹਦੇ 'ਚ KFC ਦੀ ਅੱਜ ਓਪਨਿੰਗ ਹੋਈ ਆ ਤੇ ਸੈਕੰਡਰੀ ਇਹਦੇ 'ਚ ਅਲੱਗ-ਅਲੱਗ ਜਿਹੜੇ ਬ੍ਰਾਂਡ ਆ ਰਹੇ ਆ, ਜਿਨ੍ਹਾਂ 'ਚ ਸਾਗਰ ਰਤਨਾ, ਜੋਕੀ, ਡੋਮੀਨੋਜ਼, ਬਾਬਾ ਚਿਕਨ, ਗਿਆਨੀ ਆਈਸਕ੍ਰੀਮ ਤੇ ਹੋਰ ਅਦਰਸ ਕਾਫੀ ਸਾਡੇ ਜਿਹੜੇ ਹੈਗੇ ਆ ਉਹ ਆ ਰਹੇ ਆ, ਜਿਹੜੇ ਕਿ ਮਤਲਬ ਜਿਨ੍ਹਾਂ ਦੇ ਲੋਕਾਂ ਨੂੰ ਕਾਫੀ ਦੂਰ ਜਾਣਾ ਪੈਂਦਾ ਸੀ ਇਸ ਏਰੀਏ ਤੋਂ, ਹੁਣ ਉਹ ਇਸ ਏਰੀਏ ਦੇ ਵਿੱਚ ਇਹ ਸਾਰੀਆਂ ਫੈਸਿਲਿਟੀਆਂ ਉਹਨਾਂ ਨੂੰ ਬ੍ਰਾਂਡ ਦੀਆਂ ਮਿਲਣਗੀਆਂ। ਸਾਡੇ ਹੋਰ ਵੀ ਕਾਫੀ ਬ੍ਰਾਂਡ ਹੈਗੇ ਆ ਜਿਹੜੇ ਲਾਂਚ ਹੋ ਰਹੇ ਨੇ ਤੇ ਇੱਥੇ ਅਸੀਂ ਇਹ ਕੰਪਲੈਕਸ ਬਣਾ ਕੇ ਲੋਕਾਂ ਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਸਹੂਲਤ ਮਿਲੇਗੀ ਤੇ ਕਨਾਲ ਰੋਡ ਦੇ ਉੱਤੇ ਇਹ ਕੰਪਲੈਕਸ ਸਾਡਾ ਹੈਗਾ। ਤੇ ਮੈਂ ਸਭ ਨੂੰ ਇਹ ਕਹਿਣਾ ਚਾਹੁੰਦਾ ਵੀ ਕਾਰਪੋਰੇਸ਼ਨ ਦੀ ਹੱਦ 'ਚ ਆ, ਪਾਰਕਿੰਗ ਦੀ ਪੂਰੀ ਫੈਸਿਲਿਟੀ ਆ ਤੇ ਲੋਕ ਮਤਲਬ ਇਹਦੇ 'ਚ ਆਪਣਾ ਇੱਕ ਵਾਰੀ ਜ਼ਰੂਰ ਆ ਕੇ ਇਹਨੂੰ ਹੁੰਮ ਹੁਮਾ ਕੇ ਪਹੁੰਚਣ।
ਸਰ, ਕਿਹੜੇ ਕਿਹੜੇ ਏਰੀਆ ਦੀ ਪੀਪਲ ਨੂੰ ਦੇਖਦੇ ਹੋਏ ਤੁਸੀਂ ਇੱਥੇ ਸੋਚਿਆ ਸੀਗਾ?
ਇਹ ਸਰ ਇਦਾਂ ਵੀ ਇਹਦੇ 'ਚ ਈਸ਼ਰ ਨਗਰ, ਸ਼ਿਮਲਾਪੁਰੀ, ਫਿਰ ਇਹਦੇ ਨਾਲ ਪਿੱਛੇ ਜਿਹੜੇ ਆਪਣੇ ਦੋਰਾਹੇ ਤੱਕ ਕਾਫੀ ਪਿੰਡ ਹੈਗੇ ਨੇ ਜਿਹੜੇ ਲੱਗਦੇ ਨੇ ਇਹਨਾਂ ਨੂੰ, ਵਿਲੇਜਸ ਜਿਹੜੇ ਨਾਲ ਨੇ ਤੇ ਦੋਰਾਹੇ ਤੱਕ ਕਾਫੀ ਹੈਗੇ ਨੇ। ਉਹ ਲੋਕਾਂ ਨੂੰ ਇੱਥੇ ਲੁਧਿਆਣੇ ਦੇ ਦੂਸਰੇ ਏਰੀਆ ਜਾਣਾ ਪੈਂਦਾ ਸੀ ਸਾਊਥ ਸਿਟੀ ਵਾਲੀ ਸਾਈਡ ਦੇ ਉੱਤੇ, ਤੇ ਹੁਣ ਉਹ ਕਾਫੀ ਬ੍ਰਾਂਡ ਜਿਹੜੇ ਹੈਗੇ ਇੱਥੇ ਉਹਨਾਂ ਨੂੰ ਅਵੇਲੇਬਲ ਮਿਲਣਗੇ, ਜਿਹਦੇ ਨਾਲ ਕਿ ਉਹ ਆਪਣਾ ਮਤਲਬ ਉਹਨਾਂ ਨੂੰ ਇੰਨੀ ਦੂਰ ਜਾਣਾ ਨਹੀਂ ਪਏਗਾ।
ਕਿਹਨਾਂ ਨੇ ਸਰ ਅੱਜ ਓਪਨਿੰਗ ਕੀਤੀ?
ਇਹ ਸਰ ਇਦਾਂ ਵੀ ਇਹਦੇ 'ਚ ਸਾਡੇ ਪ੍ਰੇਮ ਸਿੰਘ ਸੋਖੀ ਓਨਰ ਨੇ, ਪਲੱਸ ਉਹਨਾਂ ਦੇ ਨਾਲ ਚਰਨਜੀਤ ਸਿੰਘ, ਚੜ੍ਹ ਸਿੰਘ ਸਿੰਘ ਗਿੱਲ ਤੇ ਇੰਦਰਜੀਤ ਦਿਓਲ, ਇਹ ਸਾਰੇ ਪਾਰਟਨਰ ਨੇ ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਪਬਲਿਕਲੀ ਲਾਂਚ ਕੀਤਾ।
Very delighted to have you here.